ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਕ ਗਗਨ ਅਨਮੋਲ ਦਾ ਵਿਵਾਦ ਜਿਹਾ ਖੜਾ ਹੋਇਆ ਸੀਗਾ ਕਿ ਇਹਨੇ ਕਹਿਤਾ ਕਿ ਬਾਹਮਣ ਜੱਟਾਂ ਤੇ ਗੀਤ ਕਿਉਂ ਗਾਉਂਦੇ ਨੇ। ਉਹ ਇੱਕ ਲਾਈਨ ਸੀ, ਇਹਨੇ ਸਪਸ਼ਟੀਕਰਨ ਦਿੱਤਾ ਕਿ ਮੇਰੀ ਇੰਟਰਵਿਊ ਦੇ ਵਿੱਚੋਂ ਇੱਕ ਲਾਈਨ ਕਿਸੇ ਨੇ ਕੱਟ ਕੇ ਪਾਤੀ ਤੇ ਕਹਿੰਦੀ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਸੀ, ਅਸਲ ਵਿੱਚ ਮੈਨੂੰ ਸਵਾਲ ਇਹ ਪੁੱਛਿਆ ਗਿਆ ਸੀ ਕਿ ਤੁਸੀਂ ਜੱਟਾਂ ਦੇ ਗੀਤ ਕਿਉਂ ਗਾਉਂਦੇ ਹੋ। ਜਾਣੀ ਉਹ ਸਵਾਲ ਤੋਂ ਜਾਣੀ ਇਹ ਪਤਾ ਚੱਲਦਾ ਕਿ ਸਵਾਲ ਕਰਨੇ ਵਾਲਾ ਇਹ ਕਹਿ ਰਿਹਾ ਸੀ ਕਿ ਤੁਸੀਂ ਜਾਤੀਵਾਦ ਨੂੰ ਵਧਾਵਾ ਦੇ ਰਹੇ ਹੋ, ਤੁਸੀਂ ਜੱਟਾਂ ਨੂੰ ਉੱਚੇ ਦਿਖਾ ਰਹੇ ਹੋ। ਇਹ ਮਤਲਬ ਸੀ ਉਹ ਸਵਾਲ ਦਾ ਜਿਹਨੇ ਸਵਾਲ ਕੀਤਾ। ਤੇ ਇਹਨੇ ਅੱਗੋਂ ਜਵਾਬ ਦਿੱਤਾ ਕਿ ਜੱਟਾਂ ਦੇ ਗਾਣੇ ਤਾਂ ਬਾਹਮਣ ਵੀ ਗਾਉਂਦੇ ਨੇ। ਜਾਣੀ ਇਹਨੇ ਆਪਣੇ ਆਪ ਨੂੰ ਡਿਫੈਂਡ ਕਰਨ ਦੇ ਲਈ ਇਹ ਕਹਿਤਾ ਕਿ ਜਦੋਂ ਬਾਕੀ ਗਾਉਂਦੇ ਨੇ, ਜੋ ਜੱਟ ਹੈ ਵੀ ਨਹੀਂ, ਤਾਂ ਸਾਡੇ ਗਾਉਣ ਨਾਲ ਕੀ ਬੁਰਾਈ ਹੋ ਗਈ? ਮੈਂ ਤਾਂ ਫੇਰ ਜੱਟਾਂ ਦੇ ਜੰਮੀ ਆ, ਜੋ ਜੱਟਾਂ ਦੇ ਨਹੀਂ ਜੰਮੇ ਉਹ ਵੀ ਆ ਜੱਟਾਂ ਦੇ ਸੰਬੰਧ ਵਿੱਚ ਗੀਤ ਗਾ ਰਹੇ ਨੇ, ਤਾਂ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਜੇ ਜੱਟਾਂ ਤੇ ਗੀਤ ਗਾਉਣੇ ਨੇ। ਜਾਣੀ ਇਹ ਕੋਈ ਜਾਤੀਵਾਦ ਨੂੰ ਵਧਾਵਾ ਨਹੀਂ। ਇਹਦਾ ਕਹਿਣ ਦਾ ਮਤਲਬ ਇਹ ਆ ਕਿ ਜੱਟ ਸ਼ਬਦ ਇੱਕ ਟਾਈਟਲ ਬਣ ਚੁੱਕਿਆ ਪੰਜਾਬੀ ਗਾਇਕੀ ਦੇ ਵਿੱਚ। ਬਟ ਜੇ ਦੇਖਿਆ ਜਾਵੇ, ਭਾਵੇਂ ਕੋਈ ਬਾਹਮਣ ਆ ਭਾਵੇਂ ਇਹ ਖੁਦ ਆ, ਜੱਟੀ ਜੱਟੀ ਕਹਾਉਂਦੀ ਆ, ਫੁਕਰੀ ਬਹੁਤੀ ਜ਼ਿਆਦਾ ਆ। ਤੇ ਚਾਰ ਚੰਦ ਤਾਂ ਤੁਸੀਂ ਕੋਈ ਲਾ ਨਹੀਂ ਰਹੇ ਜੱਟਾਂ ਨੂੰ। ਚਲੋ ਮੈਂ ਹੁਣ ਅੰਮ੍ਰਿਤ ਛਕਿਆ ਲਗਭਗ 6 ਸਾਲ ਹੋ ਗਏ, ਹੁਣ ਗੁਰੂ ਘਰ ਦੇ ਪੁੱਤ ਹਾਂ। ਪਹਿਲਾਂ ਮੈਂ ਵੀ ਜੱਟ ਪਰਿਵਾਰ 'ਚ ਜਨਮ ਲਿਆ, 2011 'ਚ ਗੁਰੂ ਘਰ 'ਚ ਜਨਮ ਲੈ ਲਿਆ। ਬਟ ਜੋ ਤੁਸੀਂ ਗੀਤ ਗਾ ਰਹੇ ਹੋ, ਜਿੰਨੇ ਵੀ ਆ ਲੰਡੂ ਸਿੰਗਰ ਨੇ, ਪਹਿਲਾਂ ਮੁੰਡਿਆਂ ਨੇ ਤਾਂ ਕਸਰ ਜਿਹੜੀ ਕੱਢਣੀ ਸੀ ਕੱਢਤੀ, ਹੁਣ ਆਹ ਕੁੜੀਆਂ ਵੀ ਗੰਦ ਪਾਉਣ ਆ ਗਈਆਂ। ਹੈਰਾਨੀ ਹੁੰਦੀ ਆ ਕਿ ਚਲੋ ਮੁੰਡੇ ਤਾਂ ਫੁਕਰੇ ਹੁੰਦੇ ਨੇ, ਮੁੰਡੇ ਤਾਂ ਦੇਖੇ ਨੇ ਫੁਕਰੇ, ਆ ਕੁੜੀਆਂ ਵੀ ਫੁਕਰਪੁਣਾ ਕਰਨ ਤੇ ਆ ਗਈਆਂ। ਕਹਿੰਦੀ ਇੱਕ ਗੀਤ ਇਹਦਾ ਆਇਆ ਹੁਣ ਆਹ ਚੱਕ, ਜੋ ਹੁਣ ਪ੍ਰੋਗਰਾਮ ਆਇਆ 2017, ਇਹਦੇ ਵਿੱਚ ਕਹਿੰਦੀ ਕਦੇ ਗੰਦ ਨਹੀਂ ਉਹ ਪਾਇਆ ਨਾ, ਹੋਰ ਤੂੰ ਦਬਾਨ ਲਾਉਣੀ ਆ, ਗੰਦੇ ਪਾਉਣੀ ਆ ਗੀਤਾਂ 'ਚ, ਗੀਤ ਤੇਰੇ ਕਿੱਧਰੇ ਗਾਹਾਂ ਬਹੁਤ ਵਧੀਆ ਨੇ, ਹੋਰ ਤੂੰ ਦਬਾਨ ਤਾਂ ਲਾਉਂਦੀ ਐ ਨਹੀਂ ਕੋਈ, ਫੁਕਰਪੁਣਾ ਵਾਧੂ ਆ ਤੇਰੇ 'ਚ, ਓਵਰ ਐਕਟਿੰਗ। ਪਿੱਛੇ ਜਿਹੇ ਇੱਕ ਪਟੋਲਾ ਸ਼ਬਦ ਤੇ ਰੌਲਾ ਪੈ ਗਿਆ ਸੀਗਾ, ਤੇ ਉਦੋਂ ਇਹ ਮਾਂ ਦੀ ਧੀ ਕਹਿੰਦੀ ਜੀ ਪਟੋਲਾ ਸ਼ਬਦ ਤਾਂ ਗੁਰਬਾਣੀ ਵਿੱਚ ਵੀ ਆਇਆ। ਉਹ ਕਮਲੀਏ, ਉਹ ਜੋ ਗੁਰਬਾਣੀ ਦੇ ਵਿੱਚ ਪਟੋਲਾ ਸ਼ਬਦ ਆ, ਉਹ ਪ੍ਰੇਮ ਪਟੋਲਾ ਕਿਹਾ, ਪਰਮਾਤਮਾ ਦੇ ਸੰਬੰਧ ਵਿੱਚ ਪ੍ਰੇਮ ਕਿਹਾ ਆ। ਉੱਥੇ ਪਰਮਾਤਮਾ ਦੇ ਨਾਲ ਪ੍ਰੇਮ ਦੀ ਗੱਲ ਹੋ ਰਹੀ ਆ, ਨਾ ਕਿ ਕਿਸੇ ਕੁੜੀ ਨੂੰ ਪਟੋਲਾ ਕਿਹਾ ਆ। ਉੱਥੇ ਪਟੋਲਾ ਰੇਸ਼ਮ ਦੇ ਕੱਪੜੇ ਨੂੰ ਕਹਿੰਦੇ ਆ, ਬਟ ਜੇ ਕਿਸੇ ਕੁੜੀ ਨੂੰ ਰੇਸ਼ਮ ਦੇ ਕੱਪੜੇ ਵਰਗੀ ਕਹਿਣਾ ਆ, ਉਹ ਤਾਂ ਗਲਤ ਆ ਨਾ। ਆ ਬੱਲੇ ਗੁਰਕੀਰਤ ਸਿੰਘ, ਲਾਈਕ ਵਾਲੀ ਨੇਰੀ ਲਿਆਤੀ। ਉਹ ਬੱਸ ਕਰ।
ਤੇ ਮੇਰਾ ਤਾਂ ਬਸ ਇੰਨਾ ਕਹਿਣ ਦਾ ਮਕਸਦ ਆ ਕਿ ਜੇ ਤੁਸੀਂ ਖੁਦ ਗਲਤ ਹੋ, ਤੁਹਾਨੂੰ ਕੋਈ ਸਵਾਲ ਕਰਕੇ ਟਾਰਗੇਟ ਕਰ ਰਿਹਾ ਕਿ ਆਹ ਗਲਤੀ ਨਾ ਕਰੋ, ਤੁਸੀਂ ਇਹ ਨਾ ਕਹੋ ਕਿ ਫਲਾਣਾ ਵੀ ਗਲਤੀ ਕਰ ਰਿਹਾ ਤਾਂ ਮੈਂ ਵੀ ਕਰੂੰਗਾ। ਜਿਵੇਂ ਕਿ ਹਨੀ ਸਿੰਘ ਨੂੰ ਇੱਕ ਵਾਰ ਹੋਇਆ, ਕਪਿਲ ਦੇ ਸ਼ੋਅ ਵਿੱਚ ਆਇਆ ਸੀ ਉਹ, ਕਿਸੇ ਨੇ ਉਹਨੂੰ ਕਿਹਾ ਕਿ ਜੋ ਤੁਸੀਂ ਗੀਤ ਗਾਉਂਦੇ ਹੋ ਇਹ ਗਲਤ ਨੇ ਸਾਡੇ ਸਮਾਜ ਦੇ ਲਈ। ਤਾਂ ਅੱਗੋਂ ਪਤੰਦਰ ਕਹਿੰਦਾ ਕਿ ਜੇ ਤੁਸੀਂ ਪੁਰਾਣੇ ਗੀਤ ਵੀ ਦੇਖੋ, ਉਹ ਵੀ ਤਾਂ ਗਲਤ ਹੀ ਗਾਉਂਦੇ ਸੀਗੇ, ਉਹਨਾਂ ਦੇ ਮਤਲਬ ਕੱਢ ਕੇ ਦੇਖੋ ਕੀ ਬਣਦੇ ਨੇ, ਫਲਾਣੀ ਨੇ ਆਹ ਗੀਤ ਗਾਇਆ, ਫਲਾਣੇ ਨੇ ਆਹ ਗੀਤ ਗਾਇਆ, ਉਹ ਵੀ ਤਾਂ ਗਲਤ ਗਾਉਂਦੇ ਸੀ, ਉਹਨਾਂ ਦੇ ਡਬਲ ਮੀਨਿੰਗ ਹੁੰਦੇ ਸੀਗੇ। ਤੇ ਮੈਂ ਕਹਿੰਦਾ ਸਿੱਧਾ ਗਾ ਰਿਹਾ ਥੋੜ੍ਹਾ ਜਿਹਾ ਉਹਨਾਂ ਨਾਲੋਂ, ਫਰਕ ਤਾਂ ਕੋਈ ਨਹੀਂ। ਦੇਖੋ, ਜੇ ਬੰਦਾ ਸਾਹਮਣੇ ਤੋਂ ਇਹ ਕਹੇ ਕਿ ਪੁਰਾਣੇ ਬੰਦੇ ਗਲਤ ਗਾਉਂਦੇ ਸੀ ਤੇ ਮੈਂ ਹੁਣ ਸੁਧਾਰ ਕਰੂੰਗਾ, ਉਹ ਤਾਂ ਚੰਗੀ ਗੱਲ ਲੱਗਦੀ ਆ। ਬਟ ਇਹ ਕਹਿਣਾ ਕਿ ਪੁਰਾਣੇ ਵੀ ਗੰਦ ਪਾਉਂਦੇ ਸੀ ਤੇ ਮੈਂ ਵੀ ਗੰਦ ਪਾਉਂਗਾ, ਇਹ ਤਾਂ ਕੋਈ ਬੰਦਿਆਂ ਵਾਲੀ ਗੱਲ ਹੈ ਨਹੀਂ। ਜੇ ਹੁਣ ਗਗਨ ਅਨਮੋਲ ਨੂੰ ਕਿਸੇ ਨੇ ਸਵਾਲ ਕੀਤਾ ਕਿ ਤੁਸੀਂ ਜੱਟਾਂ ਦੇ ਕਿਉਂ ਗੀਤ ਗਾਉਂਦੇ ਹੋ, ਇਹ ਕਹਿਣ ਨਾਲੋਂ ਕਿ ਬਾਹਮਣ ਵੀ ਗਾਉਂਦੇ ਨੇ, ਤਾਂ ਜੇ ਇਹ ਕਹਿ ਦਿੰਦੀ ਕਿ ਹਾਂ ਗਲਤ ਗੱਲ ਆ, ਅਸੀਂ ਇੱਕ ਜਾਤ ਨੂੰ ਸੁਪੀਰੀਅਰ ਬਣਾ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਕੀ ਪੂਰੇ ਵਰਲਡ ਦੇ ਵਿੱਚ ਬਣਾ ਰਹੇ ਹਾਂ, ਤੇ ਉਹ ਗੱਲ ਗਲਤ ਆ, ਸਾਨੂੰ ਇਸ ਤਰ੍ਹਾਂ ਦੇ ਜਾਤੀਵਾਦੀ ਸ਼ਬਦ ਨਹੀਂ ਯੂਜ਼ ਕਰਨੇ ਚਾਹੀਦੇ ਗੀਤਾਂ ਦੇ ਵਿੱਚ, ਇਹ ਤਾਂ ਗੱਲ ਚਲੋ ਚੰਗੀ ਵੀ ਲੱਗਦੀ ਆ। ਇਹ ਤਾਂ ਹਰੇਕ ਗੀਤ ਦੇ ਵਿੱਚ ਜੱਟੀ ਜੱਟੀ ਆ ਉਹ ਫਲਾਣਾ ਧਮਕਾਣਾ ਫੁਕਰੀਏ, ਹੱਦ ਆ ਯਾਰ। ਕਹਿੰਦੀ ਮੈਂ ਕਦੇ ਗੰਦ ਨਹੀਂ ਉਹ ਪਾਇਆ ਗੀਤ ਦੇ ਵਿੱਚ, ਉਹ ਮਾਰਨ ਲੱਗੇ, ਕਹਿੰਦੀ ਸਫੈਦੇ ਕੜੇ ਨੇ ਤੇਰੀ ਕੜਿਆਂ ਵਾਲੀ ਕਾਰ ਦੇ ਮੁੱਲ ਦੇ, ਪਤਾ ਨਹੀਂ ਕੀ। ਮੈਂ ਤਾਂ ਇੱਕ ਵਾਰ ਸੁਣਿਆ ਇਹਦਾ, ਸੁਣਦਾ ਮੈਂ ਜ਼ਰੂਰ ਹੁੰਦਾ ਕਿਉਂਕਿ ਦੇਖਣਾ ਹੁੰਦਾ ਮੈਂ ਕਿੰਨਾ ਕਿਹੜੇ ਕੁ ਲੈਵਲ ਦਾ ਗੰਦ ਪਾ ਰਹੇ ਨੇ ਇਹ। ਲੱਛਣ ਤਾਂ ਤੇਰੇ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੇ, ਚਾਹੇ ਜੈਜੀ ਬੀ ਹੋਣੀ ਨੇ ਚਾਹੇ ਹੋਰ ਨੇ ਜਿਹੜੇ ਫੁਕਰਗਰਦੀਆਂ ਮਾਰਦੇ ਨੇ, ਗੱਲ ਤਾਂ ਤੂੰ ਵੀ ਉੱਥੇ ਹੀ ਲੈ ਆਉਣੀ ਆ। ਇੱਕ ਮੁੰਡਾ ਹੋ ਕੇ ਗੰਦ ਪਾਉਣਾ ਤੇ ਇੱਕ ਕੁੜੀ ਹੋ ਕੇ ਗੰਦ ਪਾਉਣਾ, ਦੋਹਾਂ ਚੀਜ਼ਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਆ। ਜੇ ਉਹ ਜਿਹੜੀ ਉਹ ਬਾਹਮਣੀ ਆ ਜਿਹਨੂੰ ਤੂੰ ਟਾਰਗੇਟ ਕੀਤਾ ਸੀ, ਕਿਹਾ ਸੀ ਕਿ ਹੁਣ ਤਾਂ ਬਾਹਮਣ ਵੀ ਜੱਟਾਂ ਦੇ ਗੀਤ ਗਾਉਂਦੇ ਨੇ, ਸਹੀ ਉਹ ਵੀ ਹੈ ਨਹੀਂ, ਉਹ ਵੀ ਗਲਤ ਆ, ਗਲਤ ਤੂੰ ਵੀ ਆ। ਤੂੰ ਜੇ ਇਹ ਚੀਜ਼ ਨੂੰ ਟਾਰਗੇਟ ਕਰ ਰਹੀ ਆ ਤਾਂ ਇਹ ਤਾਂ ਉਹ ਗੱਲ ਹੋ ਗਈ ਕਿ ਆਪਾਂ ਗੂੰ ਤੇ ਗੂੰ ਮਾਰਿਆ, ਗੂੰ ਤੇ ਗੂੰ ਮਾਰੇ ਤੇ ਪ੍ਰਸ਼ਾਦ ਤਾਂ ਬਣਨ ਨਹੀਂ ਲੱਗਿਆ, ਗੂੰ ਨੇ ਤਾਂ ਗੂੰ ਹੀ ਰਹਿਣਾ। ਤੂੰ ਵੀ ਗੰਦ ਹੀ ਪਾ ਰਹੀ ਆ, ਉਹ ਵੀ ਗੰਦ ਹੀ ਪਾ ਰਹੀ ਆ। ਸੋ ਟਾਰਗੇਟ ਕਰਨਾ ਛੱਡੋ ਇੱਕ ਦੂਜੇ ਨੂੰ, ਆਪਣੇ ਆਪ ਨੂੰ ਡਿਫੈਂਡ ਕਰਨਾ ਘਟੀਆ ਤਰੀਕੇ ਨਾਲ ਉਹ ਵੀ ਛੱਡੋ। ਜੋ ਗੱਲ ਸਹੀ ਆ ਉਹ ਤਰੀਕੇ ਨਾਲ ਕਰਿਆ ਕਰੋ। ਪਹਿਲਾਂ ਤਾਂ ਚਮਕੀਲੇ ਨੇ ਗੰਦ ਪਾਈ ਰੱਖਿਆ, ਮੁੜ ਕੇ ਹੁਣ ਤੁਸੀਂ ਆ ਗਏ। ਉਹ ਤਾਂ ਬਹੁਤਾ ਹੀ ਗੰਦ ਪਾਉਂਦਾ ਸੀ, ਉਹਦੇ ਗੋਲੀ ਮਾਰਨੀ ਪੈ ਗਈ ਤੁਹਾਨੂੰ। ਚਲੋ ਕੁੜੀ ਆ, ਕੁੜੀ ਤੇ ਤਾਂ ਅਸੀਂ ਉਂਝਾਂ ਨਹੀਂ ਗੋਲੀ ਮਾਰ ਸਕਦੇ, ਗੋਲੀ ਤਾਂ ਅੱਜ ਤੱਕ ਕਿਸੇ ਹੋਰ ਮੁੰਡੇ ਦੇ ਨਹੀਂ ਮਾਰੀ, ਬਟ ਬੰਦੇ ਬਣ ਜਾਓ। ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਕੋਈ ਗੱਲ ਨਹੀਂ, ਪਲੇਟਫਾਰਮ ਜਿੱਦਣ ਸਾਡੇ ਕੋਲ ਹੋਰ ਤਕੜਾ ਹੋ ਗਿਆ ਤੁਹਾਡਾ ਜਲੂਸ ਬਹੁਤ ਕੱਢਣਾ। ਨਿਕਲ ਤਾਂ ਹੁਣ ਵੀ ਬਥੇਰਾ ਰਿਹਾ, ਕਿਉਂਕਿ ਕੰਜਰਾਂ ਨੂੰ ਬਹੁਤੀ ਸ਼ਰਮ ਸ਼ੁਰਮ ਤਾਂ ਆਉਂਦੀ ਨਹੀਂ, ਇਹਨੂੰ ਸ਼ਰਮ ਹੁੰਦੀ ਆ ਉਹ ਤਾਂ ਇੱਕ ਵਾਰ ਗਏ ਤੇ ਟਿੱਕ ਕੇ ਬਹਿ ਜਾਂਦਾ ਹੁੰਦਾ, ਟਿਕਣਾ ਤਾਂ ਹੈ ਨਹੀਂ, ਹੈਗੀ ਤੂੰ ਫੁਕਰੀ ਆ ਸਿਰੇ ਦੀ। ਬਟ ਜੋ ਜੱਟਾਂ ਦੇ ਸੰਬੰਧ ਵਿੱਚ ਜਦੋਂ ਤੂੰ ਫੁਕਰਪਣਾ ਗਾਉਂਦੀ ਆ ਨਾ, ਉਹ ਤੋਂ ਪਰਹੇਜ਼ ਹੀ ਰੱਖ, ਉਹ ਤੋਂ ਬਹੁਤਾ ਆਪਣੇ ਆਪ ਨੂੰ ਡਿਫੈਂਡ ਕਰਨ ਦੀ ਲੋੜ ਨਹੀਂ ਹੈਗੀ।
ਕਹਿੰਦੀ ਬਾਹਮਣ ਵੀ ਗਾਉਂਦੇ ਨੇ। ਬੱਲੇ ਨਹੀਂ ਤੇਰੇ। ਉਹ ਸਗੋਂ ਬਾਹਮਣਾਂ ਨੂੰ ਵੀ ਤੁਸੀਂ ਜਲੂਸ ਕੱਢਣ ਲਾ ਲਿਆ ਜੱਟਾਂ ਦਾ। ਪਹਿਲਾਂ ਤਾਂ ਜੱਟੇ ਕੱਢਦੇ ਸੀਗੇ, ਹੁਣ ਬਾਹਮਣ ਵੀ ਕੱਢਣ ਲੱਗ ਗਏ। ਹੋਰ ਵੀ ਮਾੜੀ ਗੱਲ ਹੋ ਗਈ। ਜੱਟਾਂ ਦੀ ਸਹੀ ਹਾਲਤ ਦੇਖੀ ਆ, ਜੱਟ ਹੈ ਕੀ ਨੇ ਅਸਲ ਦੇ ਵਿੱਚ? ਸਾਡੇ 80% ਕਿਸਾਨ ਤਾਂ ਕਰਜ਼ੇ ਦੇ ਵਿੱਚ ਡੁੱਬੇ ਫਿਰਦੇ ਨੇ। ਸਰਕਾਰ ਦੀਆਂ ਨੀਤੀਆਂ ਕੁਝ ਗਲਤ ਨੇ, ਕੁਝ ਸਾਡੇ ਬੰਦਿਆਂ ਨੂੰ ਤੁਸੀਂ ਪੱਟਿਆ ਪਿਆ। ਘਟੀਆ ਜਿਹੇ ਗੀਤ ਸੁਣਾ ਸੁਣਾ ਉਹਨਾਂ ਨੂੰ ਹਵਾ ਦੇਈ ਜਾਂਦੇ ਹੋ। ਉਹ ਖਰਚਾ ਕਰਨ ਲੱਗੇ ਨਹੀਂ ਦੇਖਦੇ, ਕਹਿੰਦੇ ਆਮਦਨੀ ਅਠੰਨੀ ਖਰਚਾ ਰੁਪਈਆ। ਉਹ ਗੱਲ ਹੋਈ ਹੋਈ ਆ ਪੰਜਾਬ ਦੇ ਵਿੱਚ। ਵਿਆਹਾਂ ਤੇ 25 25 30 30 ਲੱਖ, ਇੰਨੀ 3 ਸਾਲ 'ਚ ਆਮਦਨ ਨਹੀਂ ਹੁੰਦੀ ਜਿੰਨੀ ਇੱਕ ਵਿਆਹ ਤੇ ਠੋਕ ਦਿੰਦੇ ਨੇ। ਉਹ ਇੱਕ ਉਹ ਕੁੜੀ ਮਾਰੀ ਗਈ ਹੁਣ ਪਿੱਛੇ ਜੇ, ਗੋਲੀ ਚੱਲ ਗਈ ਵਿਆਹ ਦੇ ਵਿੱਚ। ਸਰ ਗਿਆ ਤੁਹਾਡਾ। ਡਿਫੈਂਡ ਕਰਨਾ ਹੁੰਦਾ ਕਿਸੇ ਤਰੀਕੇ ਨਾਲ ਕਰਿਆ ਕਰੋ। ਆਹ ਕੋਈ ਗੱਲ ਨਹੀਂ ਕਿ ਬਾਹਮਣ ਵੀ ਗਾਉਣ ਲੱਗ ਗਏ, ਇਹ 'ਚ ਕੀ ਗੱਲ ਆ? ਇਹ ਹੈਗਾ ਜਾਤੀਵਾਦ ਨੂੰ ਇਹ ਵਧਾਵਾ ਆ, ਹੋਰ ਕੋਈ ਗੱਲ ਨਹੀਂ ਹੈਗੀ ਇਹ। ਪਹਿਲਾਂ ਫਿਲਮਾਂ ਦੇ ਵਿੱਚ ਗਾਹ ਪਾਈ ਰੱਖਿਆ ਇਹਨਾਂ ਨੇ, ਜੱਟ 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 ਦੀ ਜ਼ਮੀਨ, ਜੱਟ ਦਾ ਗੰਡਾਸਾ, ਫਲਾਣਾ ਧਮਕਾਣਾ। ਹੁਣ ਆ ਗੀਤਾਂ ਦੇ ਵਿੱਚ ਮੁੰਡੇ ਤਾਂ ਸੀਗੇ, ਚੱਲ ਤੂੰ ਕੁੜੀ ਹੋ ਕੇ ਗਾਹ ਪਾਇਆ ਪਿਆ। ਜੱਟੀਆਂ ਜੱਟੀਆਂ ਤੇਰੇ ਵਰਗੀਆਂ ਨਹੀਂ ਹੁੰਦੀਆਂ ਕੰਜਰੀਆਂ। ਕਿਸੇ ਵੀ ਜਾਤ ਦੀ ਕੁੜੀ ਹੋਵੇ, ਕਿਸੇ ਵੀ ਸਮਾਜ ਦੀ ਹੋਵੇ, ਧਰਮ ਦੀ ਹੋਵੇ, ਤੂੰ ਕੀ ਕਰਦੀ ਕੀ ਆ ਤੂੰ? ਕਹਿੰਦੀ ਗੰਦ ਨਹੀਂ ਪਾਇਆ। ਉੱਥੇ ਸਟੇਜ ਤੇ ਖੜੀ 3600 ਵਾਰ ਤੂੰ ਲੱਕ ਘੁਮਾਉਣੀ ਆ। ਬੀਬਾ ਸੁਰਿੰਦਰ ਕੌਰ ਉਹਨਾਂ ਵਰਗੀਆਂ ਹੁੰਦੀਆਂ ਸੀ, ਮੈਂ ਹੈਗਾ ਉਹਦੀ ਸਪੋਰਟ 'ਚ ਵੀ ਐ ਨਹੀਂ, ਠੀਕ ਆ, ਹੀਰ ਰਾਂਝੇ ਗਾਉਣੇ ਵਾਲੀਆਂ ਦੇ, ਬਟ ਉਹ ਗਾਉਂਦੀਆਂ ਸੀ, ਬੈਠ ਕੇ ਗਾਉਂਦੀਆਂ ਸੀ ਤਰੀਕੇ ਨਾਲ। ਗਾਇਕ ਗਾਉਂਦਾ ਹੁੰਦਾ, ਗਾਇਕ ਨਚਾਰ ਨਹੀਂ ਹੁੰਦਾ। ਗਾਇਕ ਜਿਹੜਾ ਪੇਸ਼ਾ ਤੇਰਾ ਇਹ ਕੰਜਰਾਂ ਵਾਲਾ ਪੇਸ਼ਾ। ਮੁੰਡੇ ਕੀ ਕਰਦੇ ਨੇ, ਤੇਰਾ ਲੱਕ ਘੁੰਮਦਾ ਦੇਖਣ ਜਾਂਦੇ ਨੇ ਉੱਥੇ। ਮੈਨੂੰ 3600 ਨੇ ਕਿਹਾ, ਕਹਿੰਦੇ ਨੱਚਦੀ ਬਾਹਲਾ ਘੈਂਟ ਆ। ਆਵਾਜ਼ ਬੂਝ ਤਾਂ ਤੇਰੀ ਠੀਕ ਠਾਕ ਠੀਕ ਠਾਕ ਆ। ਜ਼ਿਆਦਾਤਰ ਜਿੰਨੀਆਂ ਵੀ ਕੁੜੀਆਂ ਹੋ ਤੁਸੀਂ ਸਭ, ਤੁਹਾਨੂੰ ਐਜ਼ ਆ ਜਿਵੇਂ ਕਹਿ ਲਾ ਅਸੀਂ ਆਰਕੈਸਟਰਾ ਵਾਲੀਆਂ ਲਿਆਉਂਦੇ ਆ, ਉਹਨਾਂ ਵਾਂਗੂ ਨੱਚਦੀਆਂ ਦੇਖਣ ਜਾਂਦੇ ਨੇ ਜ਼ਿਆਦਾਤਰ ਬੰਦੇ। ਮੁਲਕ ਚੀਕਾਂ ਮਾਰਨ ਜਾਂਦਾ ਆ ਕੁਛ ਦੇਖਣ। ਨਚਾਰ ਤੂੰ ਹੈਗੀ ਆ, ਐਟੀਟਿਊਡ ਐਡਾ ਦਿਖਾਉਂਦੀਆਂ ਜਿਵੇਂ ਪਤਾ ਨਹੀਂ ਕਿੱਧਰ ਇੰਗਲੈਂਡ ਦੀ ਮਹਾਰਾਣੀ ਦੀ ਪੋਤੀ ਹੁੰਦੀ ਆ ਤੂੰ। ਔਕਾਤ 'ਚ ਰਿਹਾ ਕਰੋ, ਠੀਕ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।